ਤੁਸੀਂ ਸਿਰਫ 20 ਤੋਂ 25 ਮਿੰਟ ਕੰਮ ਕਰਨਾ ਵਾ। ਅਗਰ ਤੁਸੀਂ ਕਹਿੰਦੇ ਹੋ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਜੀ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਤਾਂ ਲੱਖਾਂ ਰੁਪਏ ਤੁਸੀਂ ਵੀ ਕਮਾ ਸਕਦੇ ਹੋ ਬੜੇ ਆਰਾਮ ਨਾਲ, ਜੇ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਕੰਮ ਕਰੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ 40-50 ਹਜ਼ਾਰ ਰੁਪਇਆ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਕੰਮ ਕਿੰਨੇ ਟਾਈਮ ਕਰਨਾ? ਤੁਸੀਂ ਸਿਰਫ 20 ਤੋਂ 25 ਮਿੰਟ ਕੰਮ ਕਰਨਾ ਵਾ, ਤੁਸੀਂ ਇਸ ਤੋਂ ਜ਼ਿਆਦਾ ਕੰਮ ਨਹੀਂ ਕਰਨਾ ਹੈਗਾ ਜੀ। ਅਗਰ ਤੁਸੀਂ ਕਹਿੰਦੇ ਹੋ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਜੀ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਉਹ ਕਿਹੜਾ ਚੈਨਲ ਆ, ਤੁਸੀਂ ਕਿਵੇਂ ਉਹ ਤੇ ਕੰਮ ਕਰਨਾ ਵਾ, ਤੁਸੀਂ ਕਿਵੇਂ ਪੈਸੇ ਕਮਾਉਣੇ ਆ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਉਹ ਕਿਹੜਾ ਟੌਪਿਕ ਹੈ ਜੀ? ਉਹ ਹੈਗਾ ਜੀ ਟੌਪਿਕ ਫਿਲਮਾਂ ਦੇ ਰਿਗਾਰਡਿੰਗ ਆ ਨਾ। ਤੁਸੀਂ ਦੇਖਣਾ ਵਾ ਵੀ ਤੁਸੀਂ ਨਾ ਦੇਖੋ, ਅੱਜ ਦੇ ਸਮੇਂ ਦੇ ਵਿੱਚ ਨਾ ਫਿਲਮਾਂ ਹੋ ਗਈਆਂ, ਵੈਬ ਸੀਰੀਜ਼ ਹੋ ਗਈਆਂ, ਨਾਟਕ ਹੋ ਗਏ, ਟੀਵੀ ਸੀਰੀਅਲ ਹੋ ਗਏ, ਇਹ ਬਹੁਤ ਹੀ ਜ਼ਿਆਦਾ ਕਰੇਜ ਲੋਕਾਂ ਦੇ ਵਿੱਚ ਯਾਨੀ ਕਿ ਵਧਿਆ ਹੋਇਆ ਵਾ। ਲੋਕੀ ਨਾ ਨੈਟਫਲਿਕਸ ਹੋ ਗਿਆ, ਸੋਨੀ ਲਿਵ ਹੋ ਗਿਆ, ਐਮਾਜ਼ਨ ਪ੍ਰਾਈਮ ਹੋ ਗਿਆ, ਇਹਨਾਂ ਦੀ ਨਾ ਮੈਂਬਰਸ਼ਿਪ ਲੈ ਲੈ ਕੇ ਲੋਕੀ ਫਿਲਮਾਂ ਦੇਖਦੇ ਪਏ ਨੇ ਤੇ ਲੋਕੀ ਆਉਣ ਵਾਲੀ ਫਿਲਮਾਂ ਨੇ ਜਿਹੜੀਆਂ, ਉਹਨਾਂ ਦਾ ਇੰਤਜ਼ਾਰ ਕਰਦੇ ਪਏ ਨੇ, ਇਹ ਫਿਲਮਾਂ ਕਦੋਂ ਆਉਣਗੀਆਂ ਤੇ ਵਧੀਆ ਵਧੀਆ ਫਿਲਮਾਂ ਕਦੋਂ ਆਉਣਗੀਆਂ ਨੇ। ਤੁਸੀਂ ਕੀ ਕਰਨਾ? ਤੁਸੀਂ ਨਾ ਆਪਣਾ ਇੱਕ ਮੂਵੀ ਦੇ ਰਿਗਾਰਡਿੰਗ, ਕੋਈ ਵੀ ਮੂਵੀ ਦੇ ਰਿਗਾਰਡਿੰਗ ਆਪਣਾ YouTube channel ਖੋਲ੍ਹ ਲੈਣਾ ਜੀ। ਤੁਸੀਂ YouTube ਤੇ Facebook, ਇਹ ਦੋ ਚੈਨਲ ਤੁਸੀਂ ਖੋਲ੍ਹਣੇ ਹੀ ਖੋਲ੍ਹਣੇ ਆ। Facebook ਤੇ ਅਲੱਗ ਤੋਂ ਖੋਲ੍ਹਣਾ ਜੀ, YouTube ਤੇ ਤੁਸੀਂ ਅਲੱਗ ਤੋਂ ਖੋਲ੍ਹਣਾ ਜੀ। ਤੁਸੀਂ ਇਹ ਦੋ ਜਦੋਂ ਚੈਨਲ ਖੋਲ੍ਹੋਗੇ, ਤੁਸੀਂ ਕੀ ਕਰਨਾ? ਲੋਕਾਂ ਨੂੰ ਨਾ ਤੁਸੀਂ ਅਪਕਮਿੰਗ ਮੂਵੀ, ਜਿਹੜੀਆਂ ਆਉਣ ਵਾਲੀਆਂ ਫਿਲਮਾਂ ਨੇ, ਉਹਦੇ ਬਾਰੇ ਦੱਸਣਾ ਵਾ। ਹੁਣ ਤੁਸੀਂ ਕਹੋਗੇ ਕਿ ਵੀਰ ਜੀ, ਸਾਨੂੰ ਕਿਵੇਂ ਪਤਾ ਲੱਗੂਗਾ ਵੀ ਆਉਣ ਵਾਲੀਆਂ ਫਿਲਮਾਂ ਕਿਹੜੀਆਂ ਨੇ? ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਹਨਾ, ਵੀ ਅਸੀਂ ਕਿਹੜਾ ਰਾਈਟਰ, ਡਾਇਰੈਕਟਰ ਜਾਂ ਫਿਰ ਪ੍ਰੋਡਿਊਸਰ ਆ ਵੀ ਅਸੀਂ ਫਿਲਮਾਂ ਬਣਾਉਂਦੇ ਆ, ਸਾਨੂੰ ਪਤਾ ਵੀ ਸਾਡੀ ਫਿਲਮ ਕਦੋਂ ਆਉਣੀ ਆ। ਟੈਨਸ਼ਨ ਨਾ ਲਓ, ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸਦਾ। ਤੁਸੀਂ ਕਿਵੇਂ ਸਰਚ ਕਰੋਗੇ? ਤੁਸੀਂ ਕੁਝ ਵੀ ਨਹੀਂ ਕਰਨਾ ਹੈਗਾ। ਤੁਸੀਂ ਆਪਣਾ ਜਿਵੇਂ ਜਦੋਂ YouTube channel ਬਣਾ ਲਓਗੇ, ਤੁਸੀਂ ਨਾ Google ਤੇ ਜਾਣਾ ਵਾ। ਜਦੋਂ ਤੁਸੀਂ Google ਤੇ ਜਾਓਗੇ ਨਾ, Google ਤੇ ਜਾ ਕੇ ਤੁਸੀਂ ਲਿਖ ਦਿਓ ਅਪਕਮਿੰਗ ਮੂਵੀਜ਼ ਬਾਲੀਵੁੱਡ। ਜਦੋਂ ਤੁਸੀਂ ਅਪਕਮਿੰਗ ਮੂਵੀਜ਼ ਬਾਲੀਵੁੱਡ ਲਿਖ ਦੋਗੇ ਜਾਂ ਲਿਖ ਦੋਗੇ ਕਮਿੰਗ ਸੂਨ ਬਾਲੀਵੁੱਡ ਮੂਵੀ, ਉਹ ਜਿੰਨੀਆਂ ਵੀ ਫਿਲਮਾਂ ਆਉਣ ਵਾਲੀਆਂ ਹੋਣਗੀਆਂ ਨਾ ਤਿੰਨ ਚਾਰ, ਅਗਲੇ 2 ਜਾਂ 3 ਮਹੀਨੇ ਦੇ ਵਿੱਚ, ਉਹਦੀ ਲਿਸਟ ਆ ਜਾਏਗੀ। 1, 2, 3, 4, 5, 6, ਉਹ ਆ ਜਾਏਗੀ ਤੇ ਉਹਨਾਂ ਦੇ ਪੋਸਟਰ ਵੀ ਆ ਜਾਣਗੇ। ਇਸੇ ਤਰ੍ਹਾਂ ਤੁਸੀਂ ਲਿਖ ਸਕਦੇ ਹੋ, ਇਹ ਬਾਲੀਵੁੱਡ ਦੀ ਲਿਖੀ ਸੀ, ਸਾਊਥ ਦੀ ਲਿਖ ਦਿਓ, ਇਹ coming soon South movies, coming soon Punjabi movie, coming soon Hollywood movie। ਜਦੋਂ ਤੁਸੀਂ ਇਦਾਂ ਦੇ ਲਿਖੋਗੇ ਜੀ, ਤੁਹਾਡੇ ਸਾਹਮਣੇ ਲਿਸਟ ਆ ਜਾਏਗੀ। ਤੁਸੀਂ ਕੁਝ ਵੀ ਨਹੀਂ ਕਰਨਾ ਹੈਗਾ, ਤੁਸੀਂ ਉਹ ਫੜ ਲੈਣਾ ਵੀ ਆਹ ਤਰੀਕ ਨੂੰ, ਇੰਨੀ ਤਰੀਕ ਨੂੰ ਆਹ ਜਿਹੜੀ ਫਿਲਮ ਆ ਰਹੀ ਆ, ਉਹਦੀ ਪੂਰੀ ਨਾ ਜਾਣਕਾਰੀ ਉਹ ਜਿਹੜੇ ਫਿਲਮ ਦਾ ਪੋਸਟਰ ਹੋਊਗਾ, ਫਿਲਮ ਦਾ ਨਾਮ ਲਿਖਿਆ ਹੋਊਗਾ, ਉਹਦੇ ਵਿੱਚ ਦਿੱਤੀ ਹੁੰਦੀ ਹੈ ਵੀ ਇਹਦੇ ਵਿੱਚ ਕੌਣ ਐਕਟਰ ਆ, ਕੌਣ ਡਾਇਰੈਕਟਰ ਆ, ਕੌਣ ਹੀਰੋ ਆ, ਕੌਣ ਪ੍ਰੋਡਿਊਸਰ ਆ। ਤੁਸੀਂ ਕੁਝ ਵੀ ਨਹੀਂ ਕਹਿਣਾ, ਉਹਦੇ ਤੇ ਤੁਸੀਂ ਵੀਡੀਓ ਬਣਾ ਦੇਣੀ ਹੈ ਜੀ। ਵੀ ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਵੀਡੀਓ ਕਿਵੇਂ ਬਣਾਉਣੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਵੀ ਅੱਜ ਅਸੀਂ ਗੱਲ ਕਰਾਂਗੇ ਵੀ ਜਿਹੜੀ ਆਉਣ ਵਾਲੀ ਫਿਲਮਾਂ ਨੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਹੜੀ ਪੰਜਾਬੀ ਦੀ ਫਿਲਮ ਆਉਣ ਵਾਲੀ ਆ, ਉਹ 27 ਜੁਲਾਈ ਨੂੰ ਫਿਲਮ ਰਿਲੀਜ਼ ਹੋ ਰਹੀ ਆ। ਇਹ ਫਿਲਮ ਦਾ ਨਾਮ ਹੈਗਾ ਜੀ ਇਹ ਫਿਲਮ ਦਾ ਨਾਮ ਆ, ਇਹਦੇ ਵਿੱਚ ਐਕਟਰ ਕੌਣ ਆ, ਇਹਦੇ ਵਿੱਚ ਆਹ ਐਕਟਰ ਆ, ਇਹਦੇ ਵਿੱਚ ਆਹ ਹੀਰੋ ਨਾ। ਜੇ ਆਪਾਂ ਗੱਲ ਕਰੀਏ ਤਾਂ ਇਹ ਫਿਲਮ ਨੂੰ ਡਾਇਰੈਕਟ ਕਿੰਨੇ ਕੀਤਾ? ਇਸ ਫਿਲਮ ਦਾ ਡਾਇਰੈਕਟਰ ਹੈਗੇ ਨੇ ਸਮੀਪ ਕੰਗ ਜੀ। ਤੇ ਪ੍ਰੋਡਿਊਸਰ ਦੀ ਗੱਲ ਕਰੀਏ, ਪ੍ਰੋਡਿਊਸਰ ਹੈਗੇ ਨੇ ਗਿੱਪੀ ਗਰੇਵਾਲ ਜੀ। ਤਾਂ ਇਹ ਫਿਲਮ ਦੇ ਵਿੱਚ ਕੀ ਹੋਏਗਾ? ਇਸ ਫਿਲਮ ਦੇ ਵਿੱਚ romantic, dance, action, thriller, crime film ਆ ਇਹ। ਮੈਂ ਕਹਿੰਦਾ ਇਹ ਫਿਲਮ ਤੁਹਾਡੀ ਜੋ ਵੀ ਤੁਸੀਂ ਜੋ ਸੋਚਦੇ ਹੋ, ਉਹਦੇ ਤੋਂ ਕੁਝ ਹਟ ਕੇ ਹੋਵੇਗੀ। ਸੋ ਮੈਨੂੰ ਉਮੀਦ ਆ ਕਿ ਤੁਸੀਂ ਇਹ ਫਿਲਮ ਨੂੰ ਦੇਖਣ ਜ਼ਰੂਰ ਜਾਓਗੇ ਤੇ ਇਸ ਫਿਲਮ ਨੂੰ ਤੁਸੀਂ ਪਿਆਰ ਵੀ ਜ਼ਰੂਰ ਦੇਵੋਗੇ। ਤੁਸੀਂ ਬਸ ਇਸੇ ਤਰ੍ਹਾਂ ਫਿਲਮਾਂ ਦੀ ਵੀਡੀਓ ਬਣਾਈ ਜਾਣੀ ਆ, ਹਾਲੀਵੁੱਡ ਦੀ, ਬਾਲੀਵੁੱਡ ਦੀ। ਇਸੇ ਤਰ੍ਹਾਂ ਤੁਸੀਂ ਵੈਬ ਸੀਰੀਜ਼ ਦੇਖ ਲਓ, ਵੈਬ ਸੀਰੀਜ਼ ਕਦੋਂ ਆ ਰਹੀ ਆ। ਹੁਣ ਜਿਵੇਂ ਮੰਨ ਕੇ ਚੱਲੋ ਆਸ਼ਰਮ ਵੈਬ ਸੀਰੀਜ਼ ਸੀ ਤੇ ਉਹਦਾ ਜਿਹੜਾ ਅਗਲਾ ਪਾਰਟ ਆਉਣਾ ਸੀ ਨਾ, ਲੋਕਾਂ ਨੂੰ ਬਹੁਤ ਜ਼ਿਆਦਾ ਉਹ ਸੀਗੀ, ਉਤਸ਼ਾਹ ਸੀ ਵੀ ਇਹਦੀ ਡੇਟ ਕਦੋਂ ਆਏਗੀ, ਕਦੋਂ ਆਏਗੀ। ਲੋਕਾਂ ਨੂੰ ਉਹੀ ਅਪਕਮਿੰਗ ਅਪਕਮਿੰਗ ਲੱਭ ਲੱਭ ਕੇ ਨਾ ਲੋਕਾਂ ਨੇ ਉਹੀ ਝੂਠੀਆਂ ਵੀਡੀਓ ਬਣਾ ਬਣਾ ਕੇ ਉਹਦੇ ਤੋਂ ਲੱਖਾਂ ਰੁਪਏ ਕਮਾ ਲਏ, ਲੱਖਾਂ ਰੁਪਏ। ਲੱਖਾਂ ਰੁਪਏ ਤੁਸੀਂ ਵੀ ਕਮਾ ਸਕਦੇ ਹੋ ਬੜੇ ਆਰਾਮ ਨਾਲ, ਜੇ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਕੰਮ ਕਰੋਗੇ ਤਾਂ ਤੁਸੀਂ ਵੀ ਲੱਖਾਂ ਰੁਪਏ ਕਮਾਉਣਾ ਸ਼ੁਰੂ ਕਰ ਦੋਗੇ। ਤੁਸੀਂ ਨਾ ਸਭ ਤੋਂ ਪਹਿਲਾਂ ਤੁਸੀਂ ਕੀ ਕਰੋ, ਤੁਸੀਂ YouTube ਤੇ ਜਾਓ, YouTube ਤੇ ਜਾ ਕੇ ਨਾ ਖੁਦ ਸਰਚ ਕਰੋ ਇਹ ਕਮਿੰਗ ਸੂਨ, ਕਮਿੰਗ ਸੂਨ ਮੂਵੀਜ਼। ਜਦੋਂ ਤੁਸੀਂ ਇਹ ਲਿਖੋਗੇ ਨਾ, ਤੁਹਾਡੇ ਸਾਹਮਣੇ ਕਾਫੀ ਸਾਰੀ ਮੂਵੀਆਂ ਦੀ ਲਿਸਟ ਆ ਜਾਏਗੀ। ਤੁਸੀਂ ਕੋਈ ਵੀ ਇੱਕ ਵੀਡੀਓ ਦੇਖ ਲਓ, ਉਹ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਵੀ ਅਸੀਂ ਕਿਵੇਂ ਦੀ ਵੀਡੀਓ ਬਣਾਈਏ। ਤੁਸੀਂ ਫਿਰ ਉਸ ਤਰੀਕੇ ਨਾਲ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ ਤੇ ਤੁਸੀਂ ਡੇਲੀ YouTube ਦੇ ਉੱਤੇ ਅਪਲੋਡ ਕਰੀ ਚੱਲੋ। ਤੁਸੀਂ ਸਾਊਥ ਦੀ ਫਿਲਮਾਂ ਦੀ ਦੇਖੋ ਅਲੱਗ ਤੋਂ ਦੱਸੋ, ਬਾਲੀਵੁੱਡ ਦੀ ਅਲੱਗ ਤੋਂ ਦੱਸੋ, ਪੋਲੀਵੁੱਡ ਦੀ ਅਲੱਗ ਤੋਂ ਦੱਸੋ, ਵੈਬ ਸੀਰੀਜ਼ ਅਲੱਗ ਤੋਂ ਦੱਸੋ, Amazon Prime ਤੇ ਅਲੱਗ ਦੱਸੋ, Netflix ਦੀ ਅਲੱਗ ਦੱਸੋ। ਤੁਸੀਂ ਅਲੱਗ-ਅਲੱਗ ਬਣਾ ਕੇ ਦੇਖ ਦਿਓ। ਇਹ ਲੋਕੀ ਨਾ ਦੇਖਣ ਦੇ ਬਹੁਤ ਜ਼ਿਆਦਾ ਚਾਹਵਾਨ ਹੁੰਦੇ ਨੇ। ਕਈ ਲੋਕ ਇਹੋ ਜਿਹੇ ਵੀ ਮੈਂ ਦੇਖੇ ਨੇ ਜਿਹੜੇ ਨਾ ਫਿਲਮਾਂ ਦੀ ਮਤਲਬ ਵੀ ਆਉਣ ਵਾਲੀ ਕਿਹੜੀ ਫਿਲਮ ਕਦੋਂ ਰਿਲੀਜ਼ ਹੋ ਰਹੀ ਆ, ਉਹਦੀ ਮਤਲਬ ਵੀ ਡੇਟ ਨੋਟ ਕਰ ਲੈਂਦੇ ਨੇ ਵੀ ਇਹ ਡੇਟ ਇੰਨੀ ਤਰੀਕ ਨੂੰ ਆ ਰਹੀ ਆ, ਆਪਣੀ ਡਾਇਰੀ 'ਚ ਲਿਖ ਲੈਂਦੇ ਜਾਂ ਫੋਨ ਤੇ ਲਿਖ ਲੈਂਦੇ ਨੇ। ਉਹ ਫਿਲਮ ਨੂੰ ਦੇਖਣ ਜਾਂਦੇ ਹੀ ਜਾਂਦੇ ਆ। ਯਾਨੀ ਕਿ ਇਹ ਬਹੁਤ ਵਧੀਆ ਟੌਪਿਕ ਆ ਜੀ। ਜੇ ਤੁਸੀਂ ਇਸ ਟੌਪਿਕ ਤੇ ਕੰਮ ਕਰ ਲੈਂਦੇ ਹੋ ਨਾ ਯਾਰ, ਮੈਂ ਕਹਿੰਦਾ ਤੁਸੀਂ 40-50 ਹਜ਼ਾਰ ਰੁਪਇਆ ਤੁਸੀਂ ਮਹੀਨੇ ਦੇ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਕਹਿੰਦੇ ਵੀ ਮੈਂ ਇਸ ਟੌਪਿਕ ਦੇ ਉੱਤੇ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ ਤਾਂ ਪਲੀਜ਼ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ। ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ ਵੀ ਇਸ ਟੌਪਿਕ ਤੇ ਪ੍ਰੋਪਰਲੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂ ਜੀ। ਸੋ ਇਹ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਜਿਹੜੀ ਕੋਸ਼ਿਸ਼ ਸੀ ਪਸੰਦ ਆਈ ਹੋਵੇਗੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।